ਜਾ ਰਹੇ ਹੈਗੇ ਨੇ, ਤੀਹ ਤੀਹ ਹਜ਼ਾਰ ਦੇ ਜਿਮ ਜੁਆਇਨ ਕਰਾਏ ਹੋਏ ਹੈਗੇ ਨੇ। ਅੱਜ ਅਗਰ ਇਹ ਵਾਲਾ ਟੌਰਚਰ ਹੈ ਤਾਂ ਫਿਰ
ਜੀ ਜੀ ਕੰਟੀਨਿਊ।
ਹਾਂ। ਵੈਸੇ ਤਾਂ ਮੇਰੀ ਪੈਂਹਠ ਸਾਲ ਦੀ ਉਮਰ ਹੈ ਜੀ। ਇਹ ਮਤਲਬ ਸਾਡੇ ਵਾਸਤੇ ਤਾਂ ਇੰਨਾ ਕੁ ਸ਼ਰਮਨਾਕ ਕੰਮ ਹੈਗਾ ਜਿਹੜਾ ਕਿ ਬਿਆਨ ਨਹੀਂ ਕੀਤਾ ਜਾ ਸਕਦਾ ਵਿੱਚ ਅਸੀਂ ਕੀ ਗੁਨਾਹ ਕਰ ਲਿਆ ਆਪਣੇ ਮੁੰਡੇ ਨੂੰ ਵਿਆਹ ਕੇ। ਅਸੀਂ ਤਾਂ ਕਹਾਂਗੇ ਵੀ ਰੱਬ ਕਿਸੇ ਨੂੰ ਮੁੰਡਾ ਹੀ ਨਾ ਦੇਵੇ, ਨਾ ਦੇਵੇ ਮੁੰਡਾ, ਜੋ ਇਹੋ ਜਿਹੇ ਕੰਮ ਹੋਣੇ ਹੈਗੇ ਤੇ ਮਤਲਬ
ਨਹੀਂ, ਤੁਹਾਡੀ ਛਵੀ ਖਰਾਬ ਕਰਨਾ ਚਾਹੁੰਦੇ ਸੀ, ਕੀ ਇਹਨਾਂ ਦਾ ਮੋਟਿਵ ਕੀ ਸੀ?
ਇਹਨਾਂ ਦਾ ਮੋਟਿਵ ਪੈਸਾ, that only the only thing is money। ਕਿਉਂਕਿ ਜਿਸ ਵੇਲੇ ਗੱਲ ਹੋਈ ਹੈ, ਸਾਡੇ ਕਿਸੇ ਬੰਦੇ ਨੇ ਕਿਹਾ ਹੈਗਾ ਵੇ ਬਈ ਇਸ ਪਾਸੇ ਕਿਆ ਹੋ ਗਿਆ, ਇੰਨੀ ਗੱਲ ਹੋ ਗਈ। ਕਹਿੰਦਾ ਨਹੀਂ ਜੀ, ਮੈਂ ਤਾਂ ਪਹਿਲਾਂ ਮੇਰੀ ਕੋਠੀ ਕੁੜੀ ਦੇ ਨਾਂ ਲਵਾਉਣਗੇ, ਚਾਰ ਕਰੋੜ ਰੁਪਈਆ ਦੇਣਗੇ, ਮੈਂ ਤਾਂ ਕੁੜੀ ਤਾਂ ਭੇਜਣੀ ਹੈ। ਬਈ ਤੂੰ ਕੋਠੀ ਲਵਾਉਣੀ, ਕੱਲ੍ਹ ਇੱਕ ਬੇਟਾ ਜੀ ਹੁੰਦਾ, ਇੱਕ ਬੇਟੀ ਹੈ, ਇੱਕ ਬੇਟਾ ਹੈ, ਠੀਕ ਹੈ ਜੀ। ਬੇਟੇ ਦੀ ਸ਼ਾਦੀ ਕਰਤੀ, ਬੇਟੀ ਦੀ ਕਰ ਦੇਣੀ ਹੈਗੀ ਹੈ। ਉਸ ਤੋਂ ਬਾਅਦ ਇਹਦੀ ਇਹ ਸਭ ਕੁਛ ਉਹਨੇ ਕਿਤੇ ਨਾਲ ਥੋੜ੍ਹਾ ਲੈ ਜਾਣੀ ਹੈਗੀ ਹੈ। ਕੁਛ ਵੀ ਹੁੰਦਾ, ਸਾਡਾ ਵੀ ਸਮਾਨ ਹੈ। ਆਫਟਰ ਆਲ ਅਸੀਂ ਕਿਹਦੇ ਵਾਸਤੇ ਕਮਾਈਦਾ ਹੈ? ਔਲਾਦ ਵਾਸਤੇ ਕਮਾਈਦਾ। ਅਗਰ ਆਪਾਂ ਔਲਾਦ ਹੀ ਨਹੀਂ ਸੁਖੀ ਰੱਖਾਂਗੇ ਤਾਂ ਲਾਹਨਤ ਤੇ ਸਾਡੇ ਤੇ ਵੀ।
ਤੇ ਬੇਟਾ ਕਿਉਂ ਨਹੀਂ ਆਇਆ ਅੱਜ ਪ੍ਰੈਸ ਕਾਨਫਰੰਸ ਤੁਸੀਂ ਕੀਤੀ ਹੈ?
ਨਹੀਂ, ਅੱਜ ਉਹ ਥੋੜ੍ਹਾ ਜਿਹਾ ਉਹਦੇ ਤੇ ਕੇਸ ਪਿਆ ਹੋਇਆ ਹੈਗਾ ਵੇ due to that.
ਤੁਸੀਂ ਹਨੀਮੂਨ ਤੇ ਗੱਲ ਕੀਤੀ ਹੈ ਵੀ ਹਨੀਮੂਨ ਯੂਰਪ ਭੇਜਿਆ ਤੁਸੀਂ, ਪਰ ਉਹ ਪਰ ਉਹ ਇਲਜ਼ਾਮ ਲਗਾ ਰਹੇ ਆ ਵੀ ਕੋਈ ਐਕਸਟਰਾ ਮੈਰਿਟਲ ਅਫੇਅਰ ਸੀ ਅਫੇਅਰ ਸੀ ਇਹਨਾਂ ਦਾ, ਵੀਡੀਓ ਕਾਲ ਵੀ ਦਿਖਾਈ ਆ ਉਹਨਾਂ ਨੇ।
ਕਿੰਨੇ ਪੈਸਾ, ਕਿੰਨਾ ਖਰਚਾ ਆ ਗਿਆ ਤੁਹਾਡਾ?
ਸਰ, ਇੱਦਾਂ ਮੈਂ she is very clever in morphing। मतलब वो उसने पहले तो सबसे पहले हमारे बेटे के जब ये गई है, उसके बाद इसने कैम, कैमरे उसके मोबाइल भी हैक किया, हमारे घर के कैमरे भी हैक किए। हैक क्या किया, एक्सेस था इसके पास। अब घर में बहू है तो एक्सेस हम तो देंगे ही, और हमारे हमारे दिमाग में ये भी नहीं है भी इसका एक्सेस अभी बंद कर दें।
ਹੂੰ
हम हमने तो ऐसा कुछ सोचा ही नहीं हुआ है।
ਹੂੰ
अगर आपके दिमाग में कोई प्लानिंग चल रही है तो उसका यार मैं हम क्या कर सकते हैं। हम तो मतलब जैसे मेरी ये बुए हैं, हम तो उसी तरह से लेके आए थे।
वैसे ये सारे तीन महीने के अंदर ही सारा हुआ था ये सारा कुछ आपका?
हाँ,
शादी के कितने दिन रहे?
ਦੇਖੋ ਜੀ, ਤਿੰਨ ਮਹੀਨੇ ਦਾ ਇਹ ਲੜਕੇ ਇਹ ਕਹਿ ਰਹੀ ਹੈ ਜੀ ਲੜਕਾ ਜੂਆ ਖੇਡਦਾ, ਨਸ਼ੇ ਕਰਦਾ।
ਹੂੰ ਹੂੰ।
ਇਹ ਤੀ ਤਿੰਨ ਮਹੀਨੇ ਇਹ ਮਤਲਬ ਦੋਨੋਂ ਕੋਰਟਸ਼ਿਪ 'ਚ ਰਹੇ ਹੈਗੇ। ਅੱਜ ਕੱਲ੍ਹ ਦੇ ਪੜ੍ਹੇ ਲਿਖੇ ਬੱਚਿਆਂ ਨੂੰ ਤਾਂ ਤਿੰਨ ਦਿਨ 'ਚ ਪਤਾ ਲੱਗ ਜਾਂਦਾ। ਤਿੰਨ ਮਹੀਨੇ ਤਾਂ ਬਹੁਤ ਲੰਬਾ ਟਾਈਮ ਹੈਗਾ ਵੇ। ਅਗਰ ਜੁਆਰੀਆ ਹੈਗਾ ਵੇ, ਤਿੰਨ ਮਹੀਨੇ ਆਪਾਂ ਕੀ ਕਰਦੇ ਰਹੇ ਹੈਗੇ? ਵਾਚ ਨਹੀਂ ਕੀਤਾ ਹੈਗਾ ਆਪਾਂ ਬੱਚੇ ਨੂੰ। ਫਿਰ ਉਸ ਤੋਂ ਬਾਅਦ ਇਹ ਸਟੱਡੀ ਦਾ ਅਗਰ ਕਹਿ ਰਹੇ ਹੈਗੇ ਨੇ, ਸਟੱਡੀ ਦਾ ਅਸੀਂ ਕਹਿ ਸਾਡੇ ਬੱਚੇ ਜਦ ਬਾਰ੍ਹਵੀਂ ਕੀਤੀ ਤੇ ਮੈਂ ਅਸੀਂ ਬੀ ਏ ਦੇ ਕੋਈ ਥੋੜ੍ਹਾ ਲਿਆਂਗੇ, ਕੋਈ ਅਸੀਂ ਡਿਗਰੀ ਥੋੜ੍ਹਾ ਲੈਣੀ ਹੈਗੀ ਇਹਦੇ ਕੋਲ। ਸਾਨੂੰ ਤਾਂ ਇਹ ਸੀਗਾ ਵੀ ਪੜ੍ਹੀ ਲਿਖੀ ਇਸ ਕਰਕੇ ਰਹਿ ਰਹੇ ਹਾਂ ਵੀ ਚਲੋ ਆਉਣ ਵਾਲੀ ਜਨਰੇਸ਼ਨ ਦੇ ਜਿਹੜੇ ਬੱਚੇ ਹੋਣਗੇ ਥੋੜ੍ਹੇ ਜਿਹੇ ਪੜ੍ਹ ਲਿਖ ਜਾਣਗੇ, ਠੀਕ ਹੈ। ਕਿਉਂਕਿ ਸ਼ੁਰੂ ਤੋਂ ਇਹ ਕੰਮਾਂ ਕਾਰਾਂ 'ਚ ਪੈ ਗਏ, ਆਪਣੇ ਬਿਜ਼ਨਸ 'ਚ ਪੈ ਗਏ, ਨਹੀਂ ਪੜ੍ਹਾਈ ਕੀਤੀ। ਪਰ ਉਸ ਤੋਂ ਵਧੀਆ ਪੜ੍ਹਾਈ। ਇੱਕ ਚੀਜ਼ ਹੋਰ ਮੈਂ ਤਾਂ ਕਹਿੰਦਾ ਹੈਗਾ ਵਾ, ਇਹੋ ਜਿਹੀ ਪੜ੍ਹਾਈ ਨਾਲੋਂ ਤਾਂ ਅਨਪੜ੍ਹ ਚੰਗੇ। ਸਾਡੇ ਬੱਚੇ ਕਮ ਸੇ ਕਮ ਤੁਸੀਂ ਪੂਰੇ ਸ਼ਹਿਰ ਦੇ ਵਿੱਚ ਉਸ ਬੱਚੇ ਬਾਰੇ ਪਤਾ ਕਰੋ ਪੂਰੇ।
ਫਿਰ ਐਸਾ ਕੀ ਹੋਇਆ ਕਿ ਜਿਹੜੇ ਆਰੋਪ ਲਗਾ ਅਹ ਪ੍ਰਤਿਆਰੋਪ ਲੱਗੇ ਤੁਹਾਡੇ?
Sir, only the only thing is money.
Only the only thing is money.
ਤੁਸੀਂ ਕੁੜੀ ਵਾਲਾ ਤੁਸੀਂ ਕੁੜੀ ਵਾਲਿਆਂ ਨੂੰ ਪਹਿਲਾਂ ਦੱਸਿਆ ਸੀ ਵੀ ਬੇਟਾ ਜਿਹੜਾ ਦਸਵੀਂ ਪਾਸ ਹੈ ਜਾਂ ਜਿੰਨਾ ਵੀ ਪਾਸ ਹੈ, ਇਹਦੇ ਬਾਰੇ ਕੋਈ ਜਾਣਕਾਰੀ ਦਿੱਤੀ ਸੀ?
ਅਸੀਂ ਬਾਰ੍ਹਵੀਂ ਕਿਹਾ ਹੋਇਆ ਸੀਗਾ।
ਬਾਰ੍ਹਵੀਂ ਕਿਹਾ ਹੋਇਆ?
ਯੈਸ। ਔਰ ਉਸ ਤੋਂ ਬਾਅਦ ਉਹਦੇ ਅ, ਚਾਚੇ ਸਹੁਰੇ ਨੇ ਉਹਨੂੰ ਕਿਹਾ, ਕੁੜੀ ਨੂੰ ਬੁਲਾ ਕੇ, ਬੇਟਾ, ਸਾਡਾ ਬੱਚਾ ਇੰਨਾ ਪੜ੍ਹਿਆ ਹੋਇਆ, ਤੂੰ ਇੰਨੀ ਪੜ੍ਹੀ ਲਿਖੀ ਹੈ, ਐਡਜਸਟ ਕਰ ਲੇਂਗੀ? ਹਾਂ ਹਾਂ ਦਾਦੂ, ਮੇਰੇ ਕੋ ਕੋਈ ਅ, ਐਸੀ ਦਿੱਕਤ ਨਹੀਂ ਹੈ, ਕੋਈ ਐਸੀ ਦਿੱਕਤ ਨਹੀਂ।
ਤੁਹਾਡੇ ਕੋਲ ਪ੍ਰੂਫ ਹੋਣੇ, ਫੋਟੋ ਸੇ ਫੋਟੋ ਪ੍ਰੂਫ ਦਿਖਾ ਦਿਓ, ਕੀ ਹੈ ਤੁਹਾਡੇ ਕੋਲ?
ਮ- ਮੇਰੇ ਕੋਲ ਤਾਂ ਬਹੁਤ ਅ, ਹੈਗਾ ਵੇ। ਇੱਕ ਮਿੰਟ ਬੇਟੇ।
ਹੋਰ ਹੀ ਨੀਚੇ ਨੀਚੇ
ਮਤਲਬ ਤਿੰਨ ਮਹੀਨੇ ਦੇ ਵਿੱਚ ਸਾਡੀ ਨੂੰਹ ਰਾਣੀ ਜਿਹੜੀ ਕਿ ਬਿਲਕੁਲ ਓਕੇ ਸੀ, ਉਹ ਚਾਰ ਵਾਰੀ ਅਸੀਂ ਸਾਨੂੰ ਉਹਨੂੰ ਹਸਪਤਾਲ ਦਾਖਲ ਕਰਾਉਣਾ ਪਿਆ, ਫੋਰ ਟਾਈਮ।
ਆ ਲਓ, ਦਿਖਾਓ।
ਕਦੀ ਉਹਦਾ ਬੀਪੀ ਵਧਿਆ ਹੋਇਆ, ਕਦੀ ਉਹਦੀ ਸ਼ੂਗਰ ਲੋ ਹੋ ਰਹੀ ਹੈ। ਅਰੇ ਯਾਰ, ਮੈਂਟਲ ਟੌਰਚਰ।
ਇਹ ਤੁਸੀਂ ਇਹ ਗੈਂਬਲਿੰਗ ਹੈ ਜਿਹੜੀ ਤੁਸੀਂ ਦਿਖਾ ਰਹੇ ਹੋ?
ਹਾਂਜੀ।
ਇਹ ਕੌਣ ਕਰ ਕੌਣ ਰਿਹਾ?
ਪਲਕ।
ਇਹ ਪਲਕ ਮਲਹੋਤਰਾ, ਜਿਹਨੇ ਇਲਜ਼ਾਮ
ਜਿਨ੍ਹਾਂ ਨੇ ਇਲਜ਼ਾਮ ਮਤਲਬ ਤੁਹਾਡੇ ਨੂੰ
ਸਾਹਮਣੇ
ਲਗਾਇਆ।
ਸਾਹਮਣੇ ਕਰਕੇ, ਕੈਮਰੇ ਦੇ ਸਾਹਮਣੇ ਦਿਖਾਓ।
ਹੋਰ ਦਿਖਾ ਦਿਓ, ਹੋਰ ਦਿਖਾਓ ਜੀ, ਹੋਰ ਪੇਜ ਦਿਖਾ ਦਿਓ।
ਇਹ ਜਠਾਨੀ ਦੀ ਫੋਟੋ ਜੋ ਉਹਨਾਂ ਨਾਲ
ਇੱਕ ਮਿੰਟ ਬੇਟਾ।
ਗੈਂਬਲਿੰਗ ਵਾਲੀ।
ਮਾਰ ਕੁਟਾਈ ਹੋਈ ਸੀ।
ਅੱਛਾ ਜੀ।
ਇਹ ਇਹ ਕਿਹਦੇ ਕਿਹਦੇ ਨਿਸ਼ਾਨ ਨੇ?
ਇਹ ਮਾਰ ਕੁਟਾਈ ਦੇ ਜਿਹੜੇ
ਮਾਰ ਕੁਟਾਈ ਦੇ,
ਕਿਹਦੇ ਕਿਹਦੇ ਨਾਲ ਹੋਈ?
ਮਾਰ ਜਿਸ ਦਿਨ ਮਾਰ ਕੇ ਗਏ ਨੇ, ਟਵੰਟੀ ਫਿਫਥ ਆਫ ਅਕਤੂਬਰ।
ਜਿਸ ਦਿਨ ਮਾਰਿਆ।
ਕਿ
ਪਲਕ ਕੁੜੀ ਵੱਲੋਂ, ਉਹਨਾਂ ਦੀ
ਇਹ ਗੈਂਬਲਿੰਗ ਕਿੱਥੇ ਕਰ ਰਹੀ ਹੈ ਜੀ?
ਇਹ ਸੱਸ ਨਾਲ?
ਫੈਮਿਲੀ ਵੱਲੋਂ।
ਇਹ ਬੱਚਿਆਂ ਨੂੰ ਪਤਾ ਹੋਏਗਾ ਜੀ।
ਹੋਰ ਦਿਖਾ ਦਿਓ, ਹੋਰ ਕੀ ਹੈ ਜੀ ਤੁਹਾਡੇ ਕੋਲ ਸਬੂਤ, ਦਿਖਾ ਦਿਓ।
ਆਹ ਦੇਖੋ ਨਾ, ਆਹ ਫੋਟੋਆਂ ਤਾਂ ਦੇਖੋ ਤੁਸੀਂ। ਅੱਛਾ, ਫਿਰ ਇਹ ਕਹਿੰਦੇ ਸਾਡੇ ਸ਼ੌਂਕ ਨਹੀਂ ਪੂਰੇ ਕੀਤੇ। ਆਹ ਦੇਖੋ, ਇੱਕ ਮਿੰਟ।
ਇਹ ਕਰਵਾ ਚੌਥ ਦੀ ਫੋਟੋ,
ਇਹ ਇਹ ਕਰਵਾ ਚੌਥ ਇੱਕ ਦਿਨ ਪਹਿਲਾਂ ਦੀ, ਦੋ- ਅਹ ਤੇਈ ਨੂੰ ਕਰਵਾ ਸੀਗਾ।
ਇੱਧਰ
ਕਰਵਾ ਚੌਥ ਦੀ
ਆ
ਦਿਖਾਈਏ।
ਕੈਮਰੇ ਕੈਮਰੇ ਸਾਹਮਣੇ।
ਆਹ ਦੇਖੋ, ਆਹ ਸਾਰਾ ਸਮਾਨ ਪਾਇਆ।
ਇਹ ਕਰਵਾ ਚੌਥ ਕੀ ਫੋਟੋ ਹੈ।
ਈਵਨ ਮੇਰੀ ਮਦਰ ਦਾ ਸਾਡਾ ਇੱਕ ਨਾ ਅਹ, ਪੁਸ਼ਤੈਨੀ ਅਹ, ਹੁੰਦਾ ਹੈ ਜਿਹੜਾ ਡੇ
ਦਿਖਾਈਏ।
ਹਾਂ,
ਡੇ ਟੂ ਡੇ, ਮਤਲਬ ਮਤਲਬ ਮੇਰੀ ਮਦਰ ਨੂੰ ਉਹਨਾਂ ਦੀ ਸੱਸ ਨੇ ਪਾਇਆ ਸੀਗਾ।
ਹਾਂਜੀ ਹਾਂਜੀ। ਹਾਂ, ਪੁਸ਼ਤੈਨੀ ਜਿਹੜਾ ਤੁਸੀਂ ਕਹਿੰਦੇ ਹਾਂ।
ਹਾਂ, ਪੰਜਾਂਗਲੇ, ਉਹ ਵੀ ਉਹ ਵੀ ਇਹਨੂੰ ਉਹ ਵੀ ਸਾਡੇ ਕੋਲ ਹੈਗੀ ਆ, ਉਹ ਵੀ ਪਾਏ, ਉਹ ਵੀ ਲੈ ਗਈ।
ਆ ਪੇਪਰ ਫੜ ਲਓ।
ਚਲੋ, ਅ- ਸਾਨੂੰ ਤਾਂ ਇਹ ਸੀਗਾ ਵੀ ਸਾਰੀਆਂ ਚੀਜ਼ਾਂ ਲੈ ਜਾਂਦੀ।
ਆ ਪੇਪਰ ਰੱਖ ਦੋ ਇੱਧਰ। ਪੇਪਰ ਫੜ ਲਾ।
ਸੋਨਾ I think near about ਲੈ ਗਈ ਹੋਣੀ ਸਵਾ ਡੇਢ ਕਰੋੜ ਦਾ।
ਤੇ ਇੱਕ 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 ਇਹ ਗੱਲ ਦੱਸੋ, ਗੈਂਬਲਿੰਗ ਦੇ ਇਲਜ਼ਾਮ ਤੁਹਾਡੇ ਮੁੰਡੇ ਤੇ ਲਾਏ ਗਏ ਆ ਤੇ ਹੁਣ ਤੁਸੀਂ ਫੋਟੋ ਦਿਖਾ ਰਹੇ ਹੋ ਵੀ ਗੈਂਬਲਿੰਗ ਉਹ ਆਪ ਕਰਦੇ ਪਏ ਆ?
ਜਿੰਨਾ ਸੀਗਾ ਸੋਨਾ ਸਾਰਾ ਲੈ ਗਈ। ਕੌਣ
ਕੁੜੀ।
ਕੁੜੀ।
ਪਲਕ।
ਸਰ? ਇੱਦਾਂ ਨਾ, ਆਹ ਦੇਖੋ, ਤੁਹਾਡੇ ਸਾਹਮਣੇ ਹੈਗਾ। ਇਹ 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 ਮਤਲਬ ਜਿਹੜੀ ਗੈਂਬਲਿੰਗ ਹੈਗੀ ਹੈ, ਅਗਰ ਬਹਿ ਕੇ ਬੱਚੇ ਕਰਦੇ ਹੈਗੇ ਨੇ ਤਾਂ ਆਪਾਂ ਉਹਨੂੰ ਉਸ ਕਿਸ ਸ਼੍ਰੇਣੀ 'ਚ ਲਿਜਾਣਾ ਚਾਹੁੰਦੇ ਹੈਗੇ ਹਾਂ।
ਤੇ ਇਹ ਤੁਹਾਡੇ ਘਰ ਇਹ ਤੁਹਾਡੇ ਘਰ ਕੀਤੀ ਜਾ ਰਹੀ ਹੈ?
ਇਹ ਨਹੀਂ, ਸਾਡੇ ਨਹੀਂ ਘਰ ਕੀਤੀ ਜਾ ਰਹੀ, ਇਹ ਕਿਤੇ ਹੋਰ ਹੀ ਹੋਣੇ ਹੈਗੇ ਨੇ।
ਤੁਹਾਡਾ ਬੇਟਾ ਨਾਲ ਨਹੀਂ ਸੀ ਉਸ ਸਮੇਂ?
ਅਮ, ਦੇਖੋ, ਇਹਦੇ ਬਾਰੇ ਨਾ ਅ, ਬੇਟਾ ਹੀ ਦੱਸ ਸਕਦਾ ਐਗਜ਼ੈਕਟ। ਇਹ ਤਾਂ ਉਹਨਾਂ ਦੀ ਫੋਟੋ ਪਈ ਹੋਈ ਸੀਗੀ ਤੇ ਮੈਨੂੰ ਉਹ ਪਤਾ ਲੱਗਿਆ। ਅੱਛਾ, ਉਸ ਤੋਂ ਬਾਅਦ ਆਹ ਦੇਖੋ, ਇਹ ਕਹਿੰਦੇ ਸਾਡੇ ਸ਼ੌਂਕ ਨਹੀਂ ਪੂਰੇ ਕੀਤੇ।
ਕਿੱਟੀ ਕੁੱਟੀ ਦੀ ਕੋਈ
ਇਹ ਹਨੀਮੂਨ ਤੋਂ ਵਾਪਸ ਆਉਣ ਤੇ ਬਾਅਦ ਪੂਰਾ ਅਸੀਂ ਉਹਦਾ welcome ਕੀਤਾ।
honeymoon ਤੇ ਕਿੰਨਾ ਟਾਈਮ ਲਾ ਕੇ ਆਇਆ ਹਨੀਮੂਨ ਤੇ ਕਿੰਨੇ?
ਵੀਹ ਕੁ ਦਿਨ I think. ਹਾਂ, ਦਸ ਤੋਂ ਲੈ ਕੇ ਬਾਰਾਂ ਲੱਖ ਰੁਪਏ ਦਾ।
ਅੱਛਾ ਜੀ, ਕਿੰਨਾ ਕੁ ਖਰਚਾ ਆਇਆ ਉਹ ਕਹਿੰਦੇ ਹਨੀਮੂਨ ਤੇ ਖਰਚਾ ਆਇਆ?
ਹਾਂ ਹਾਂ
ਕਿਹੜੀ ਜਗ੍ਹਾ ਗਏ ਸੀ?
ਉਹ ਇਹ ਯੂਰਪ ਦੇ ਵਿੱਚ ਪ- ਪੰਜ ਕੇ ਸੱਤ ਕੰਟਰੀ ਗਏ ਨੇ, ਸਵਿਟਜ਼ਰਲੈਂਡ ਵੀ ਗਏ ਨੇ।
ਯੂਰਪ ਕਹਿੰਦੇ।
ਕਿਤੇ ਕਿਤੇ ਹਾਂਜੀ,
ਜਿਹੜੀ ਕਰੋੜ ਰੁਪਏ ਦੀ ਗੱਡੀ ਲਾ ਰਹੇ ਹੋ, ਇਲਜ਼ਾਮ ਲਾ ਰਹੇ ਹੋ, ਤੁਸੀਂ ਸਬੂਤ ਦਿਖਾਤਾ, ਉਹਦਾ ਕੀ ਮਤਲਬ, ਗੱਡੀ ਦਾ ਕੀ ਹੈ ਇਹਨਾਂ ਦਾ?
ਗੱਡੀ ਦਾ ਸਰ ਤਾਂ ਅਸੀਂ ਅਸੀਂ ਗੱਡੀਆਂ ਤੋਂ ਕੀ ਲੈਣਾ ਦੇਣਾ? ਸਾਡੇ ਕੋਲ ਆਹ ਪੰਜ ਪੰਜ ਗੱਡੀਆਂ ਘਰ ਪਈਆਂ।
ਹੁਣ ਤੁਸੀਂ ਕੀ ਇਨਸਾਫ ਮੰਗਦੇ
ਐਂਡ
ਉਹ ਉਹ ਇਹ ਕਹਿ ਰਹੇ ਸੀਗੇ
ਹੋ?
ਸੈਕੰਡ,
ਹੁਣ ਮੰਗ ਮੰਗ ਕੀ ਕਰਦੇ ਹੋ?
ਕਿ ਚਾਰ ਕਰੋੜ ਰੁਪਇਆ ਵਿਆਹ ਤੇ ਲਾਇਆ ਔਰ ਮਰਸੀਡੀਜ਼ ਕਾਰ ਵੀ ਮੰਗੀ ਇਹਨਾਂ ਨੇ।
ਹਾਂਜੀ,
ਮਰਸੀਡੀਜ਼ ਕਾਰ ਮੰਗੀ ਕਹਿੰਦੇ ਅਸੀਂ ਕਹਿੰਦੇ ਅਸੀਂ ਇਨੋਵਾ ਦੇਣੀ ਸੀ, ਤੁਸੀਂ ਮਰਸੀਡੀਜ਼ ਮੰਗੀ ਹੈ ਸਾਡੇ ਤੋਂ।
ਚਾਰ ਕਰੋੜ ਵਿਆਹ ਤੇ ਲਾਇਆ, ਮਰਸੀਡੀਜ਼ ਕਾਰ ਵੀ ਮੰਗੀ ਗਈ ਹੈ।
ਅਸੀਂ ਸਰ ਕਹਿਣ ਕਹਿਣਗੇ ਅਸੀਂ ਤਾਂ ਹੈਲੀਕਾਪਟਰ ਵੀ ਮੰਗਿਆ।
ਹਾਂਜੀ ਹਾਂਜੀ। ਉਹ ਕਹਿੰਦੇ ਸੱਤਰ ਲੱਖ ਦੀ ਮਰਸੀਡੀਜ਼ ਦਿੱਤੀ।
ਦੇਖੋ ਨਾ, ਕਿਸੇ ਦਾ ਮੂੰਹ ਤਾਂ ਨਹੀਂ ਫੜਿਆ ਜਾ ਸਕਦਾ।
ਨਹੀਂ, ਮਰਸੀਡੀਜ਼ ਵੈਸੇ ਉਹਨਾਂ ਨੇ ਦਿੱਤੀ ਕਿ ਨਹੀਂ?
ਅਸੀਂ ਅਸੀਂ ਸਰ ਮਰਸੀਡੀ ਮਰਸੀਡੀ ਉਹਨਾਂ ਨੇ ਦਿੱਤੀ ਆਪਣੇ ਕੁੜੀ ਨੂੰ, ਆਪਣੀ ਲੜਕੀ ਨੂੰ ਦਿੱਤੀ।
ਅੱਛਾ।
ਔਰ ਮੇਰੇ ਖਿਆਲ ਦੇ ਵਿੱਚ ਨਾ ਤਾਂ ਮੇਰੇ ਭਤੀਜੇ ਨੇ ਤੇ ਨਾ ਉਹਦੀ ਵਾਈਫ ਨੇ ਕਦੀ ਉੱਧਰ ਤੱਕਿਆ ਵੀ ਹੋਣਾ ਵੀ ਕਿ ਆਈ ਹੋਈ ਹੈ ਕਿ ਨਹੀਂ ਆਈ ਹੋਈ।
ਉਹ ਲੈ ਵੀ ਗਈ।
ਕਿਉਂ ਸਾਨੂੰ ਕੋਈ ਲਾਲਚ, ਕਾਹਦਾ ਲਾਲਚ ਹੈ? ਸਾਡੇ ਪਰਮਾਤਮਾ ਨੇ ਇੰਨੀ ਕਿਰਪਾ ਕੀਤੀ ਹੋਈ ਹੈਗੀ ਹੈ। ਔਰ ਉਸ ਤੋਂ ਬਾਅਦ ਆਪ ਹੀ ਚਲਾਉਂਦੀ ਸੀਗੀ, ਮ- ਮਤਲਬ ਦਿਨ ਦੇ ਵਿੱਚ ਪੰਜ ਕੁ ਵਾਰੀ ਇਹਨੇ ਮਾਇਕੇ ਜਾਣਾ ਹੁੰਦਾ ਸੀਗਾ।
ਇੱਕ ਮਿੰਟ, ਚਾਚੂ ਦੀ ਕਰ ਲੈਣਾ ਬਸ ਅੰਕਲ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਚਾਚੂ ਦੀ ਕਰ ਲੈਣਾ।
ਕੀ ਮੰਗ ਹੈ ਜੀ ਹੁਣ ਤੁਹਾਡੀ? ਇੱਕ ਮਿੰਟ, ਇਹਨਾਂ ਕੀ ਮੰਗ ਕੀ ਹੈ ਜੀ ਤੁਹਾਡੀ ਪ੍ਰਸ਼ਾਸਨ ਤੋਂ?
ਪ੍ਰਸ਼ਾਸਨ ਤੋਂ ਮੰਗ ਇਹ ਹੈਗੀ ਹੈ, ਇੱਕ ਤਾਂ ਜਿਹੜਾ ਅਸੀਂ ਐਮ ਐਲ ਆਰ ਕਟਾ ਕੇ ਜਿਹੜੀ ਮਾਰਕੁੱਟ ਕਰਕੇ ਗਏ ਨੇ, ਉਹਦੇ 'ਚ ਸਿਰਫ ਨਾਮ ਇਹਦੇ ਫਾਦਰ 'ਤੇ ਕੰਪਲੇਂਟ ਹੋਈ ਹੈ, ਤਿੰਨ ਨਾਮ ਹੋਰ ਨੇ, ਉਹ ਵਿੱਚ ਹੋਣੇ ਚਾਹੀਦਾ। ਦ ਸੈਕੰਡ, ਜਿਹੜੀ ਸਾਡੇ ਨਾਲ ਕਰੈਕਟਰ ਐਸੈਸੀਨੇਸ਼ਨ ਹੋਈ ਹੈਗੀ ਹੈ, ਮਤਲਬ ਦਸ ਨੂੰਹਾਂ ਮੇਰੇ ਘਰ ਹੋਣ ਤੇ ਇੰਨੀ ਵੱਡੀ ਵਿਦ ਪ੍ਰੈਸ ਕਾਨਫਰੰਸ ਦੇ ਵਿੱਚ ਸਰੇਆਮ ਉਹ ਇੰਨੀ ਗੱਲ ਕਰੇ। ਅਸੀਂ ਤਾਂ ਕਹਿੰਦੇ ਹਾਂ ਸਰ, ਸਾਡਾ ਥੋੜ੍ਹਾ ਸਾਥ ਦਿਓ, ਥੋੜ੍ਹਾ ਜਿਹਾ ਸਾਨੂੰ ਨਿਆਂ ਜ਼ਰੂਰ ਦਿਲਵਾਓ, ਥੋੜ੍ਹਾ ਜਿਹਾ ਜ਼ਰੂਰ ਦਿਵਾਓ ਵੀ ਭਾਈ ਦੇਖੋ, ਉਹ ਵੀ ਲੜਕੀ ਦਾ ਬਾਪ ਹੈਗਾ ਵੇ। ਮੇਰੇ ਕੋਲ ਬਹੁਤ ਮਟੀਰੀਅਲ ਉਸ ਲੜਕੀ ਦਾ, ਪਰ ਮੈਂ ਲੜਕੀਆਂ ਵਾਲਾ ਵਾਂ, ਮੈਂ ਇੱਕ ਪੋਸਟ ਨਹੀਂ ਉਹਦੀ ਦੇਣੀ ਹੈਗੀ, ਨਹੀਂ ਦੇਣੀ ਹੈਗੀ।
ਤੁਸੀਂ ਕੋਈ ਐਫ ਆਈ ਆਰ ਵੀ ਦਰਜ ਕਰਾਈ ਸੀ?
ਕਿਉਂਕਿ ਹਾਂਜੀ, ਐਫ ਆਈ ਆਰ ਤਾਂ ਉਹੀ ਐਮ ਐਲ ਆਰ ਹੀ ਕ- ਜਿਹੜੀ ਹੈ ਇਹਨਾਂ ਨੇ ਮਾਰਕੁੱਟ ਤੇ ਗਏ, ਉਹੀ ਕਰਾਈ ਸੀ ਅਸੀਂ, ਹੋਰ ਤਾਂ ਅਸੀਂ ਕੁਝ ਵੀ ਨਹੀਂ ਕਰਾਇਆ ਹੈਗਾ
ਐਫ ਆਈ ਆਰ ਵੀ ਤੁਸੀਂ ਕੋਈ ਦਰਜ ਕਰਾਈ?
ਮੈਂ ਤਾਂ ਇਹੀ ਕਹਿਣਾ ਚਾਹੂੰਗੀ, ਜਿਹੜੇ ਉਹਨਾਂ ਨੇ ਐਲੀਗੇਸ਼ਨ ਲਗਾਏ ਨਾ, ਇਹਦਾ ਮਤਲਬ ਉਹਨਾਂ ਨੂੰ ਜੁਆਇੰਟ ਫੈਮਿਲੀ ਦਾ ਮੀਨਿੰਗ ਹੀ ਨਹੀਂ ਪਤਾ ਕਿ ਜੁਆਇੰਟ ਫੈਮਿਲੀ ਕਿਹਨੂੰ ਕਿਹਾ ਜਾਂਦਾ। ਮੇਰੇ ਮਾਇਕੇ ਵੀ ਜੁਆਇੰਟ ਫੈਮਿਲੀ, ਅੱਗੋਂ ਮੈਂ ਸਸੁਰਾਲ ਵਿੱਚ ਵੀ ਜੁਆਇੰਟ ਫੈਮਿਲੀ ਆਈ ਹਾਂ ਔਰ ਮੇਰੀ ਮੈਰਿਜ ਨੂੰ ਚੌਵੀ ਪੱਚੀ ਸਾਲ ਹੋ ਚੁੱਕੇ, ਠੀਕ ਹੈ। ਸਾਨੂੰ ਪਤਾ ਜੁਆਇੰਟ ਫੈਮਿਲੀ 'ਚ ਹਾਸਾ ਖੇਡਾ, ਰੋਣਾ, ਸੁੱਖ ਦੁੱਖ ਸਭ ਕੁਝ ਹੁੰਦਾ, ਬਟ ਉਹਨਾਂ ਨੇ ਇਹ ਚੀਜ਼ਾਂ ਲੱਗਦਾ ਕਦੀ ਲਾਈਫ ਵਿੱਚ ਫੇਸ ਹੀ ਨਹੀਂ ਕੀਤੀਆਂ, ਤਾਂ ਹੀ ਉਹਨਾਂ ਨੇ ਸਾਡੀ ਫੈਮਿਲੀ ਤੇ ਇੰਨੀ ਵੱਡੀ ਉਂਗਲ ਉਠਾਈ ਹੈ ਕਿ ਇੰਨੇ ਗਲਤ ਇਲਜ਼ਾਮ ਲਗਾਏ ਹੈ।
ਵਿਦਆਊਟ ਐਨੀ ਪ੍ਰੂਫ।
ਹਾਂ, ਕੋਈ ਪ੍ਰੂਫ ਨਹੀਂ ਉਹਨਾਂ ਕੋਲ, ਕੋਈ ਹੈ ਪ੍ਰੂਫ ਦੱਸਣ।
ਪ੍ਰੂਫ ਤਾਂ ਹੋਏਗਾ ਜੇ ਕੁਝ ਹੋਇਆ ਹੋਏਗਾ।
ਹਾਂ, ਅਗਰ ਉਹ ਕਹਿ ਰਹੀ ਹੈ ਮੇਰੇ ਨਾਲ ਪਿਊਸ਼ ਮਾਰ ਕੁਟਾਈ ਕਰਦਾ, ਠੀਕ ਹੈ, ਹਰ ਚੀਜ਼ ਦੀ ਉਹ ਲੜਕੀ ਕੋਲ ਵੀਡੀਓ ਹੈ, ਪਲਕ ਕੋਲ, ਠੀਕ ਹੈ, ਉਹਦੇ ਕੋਲ ਮਾਰ ਕੁਟਾਈ ਦੀ ਕੋਈ ਵੀਡੀਓ ਨਹੀਂ ਹੈ। ਮੈਂ ਇਹ ਪੁੱਛਣਾ ਚਾਹੁੰਦੀ ਹਾਂ, ਖਾਣਾ ਵਗੈਰਾ ਦਿੰਦੇ ਨਹੀਂ, ਓਪਨ ਕਿਚਨ ਹੈ, ਬੱਚਾ ਖੁਦ ਬਣਾ ਸਕਦਾ, ਕੋਈ ਇਸ ਤਰ੍ਹਾਂ ਦੀ ਗੱਲ ਤਾਂ ਨਹੀਂ ਹੈ ਕਿ ਬੱਚੇ ਨੂੰ ਖਾਣਾ ਬਣਾਉਣਾ ਨਹੀਂ ਆਉਂਦਾ, ਉਲਟਾ ਖੁਦ ਬਣਾਓ।
ਤੁਹਾਡੇ ਘਰੇ ਕੋਈ ਟਾਈਮਿੰਗ ਤਾਂ ਨਹੀਂ ਫਿਕਸ ਹੈਗੀ ਵੀ ਇੰਨੇ ਵਜੇ ਕੋਈ ਖਾਏਗਾ, ਇੰਨੇ ਵਜੇ ਸੋਏਗਾ?
ਮਦਰ ਨੂੰ ਜੀ ਸਾਡੇ ਘਰ ਤਾਂ ਇਸ ਤਰ੍ਹਾਂ ਬਾਰਾਂ ਵਜੇ ਆਓਗੇ, ਬਾਰਾਂ ਵਜੇ ਤਵਾ ਰੱਖਿਆ ਜਾਏਗਾ। ਅਸੀਂ ਠੰਡੀਆਂ ਰੋਟੀਆਂ ਨਾ ਖਾਂਦੇ ਹਾਂ ਨਾ ਖਵਾਉਂਦੇ ਹਾਂ, ਨਾ ਸਾਡੀ ਮਦਰ ਇਨ ਲਾਅ ਜਾਂ ਕੋਈ ਵੀ ਸੀ, ਕਿਸੇ ਨੇ ਸਾਡੇ ਤੇ ਕਦੀ ਪਾਬੰਦੀ ਨਹੀਂ ਲਗਾਈ ਕਿ ਸੰਡੇ ਨੂੰ ਘੁੰਮਣ ਨਹੀਂ ਜਾਣਾ ਜਾਂ ਕੁਝ ਵੀ ਹੈ।
ਬੱਚੇ ਨੇ ਆਪ ਹੀ ਢਾਈ ਵਜੇ ਉੱਠਣਾ।
ਹਾਂ, ਬੱਚਿਆਂ ਨੇ ਖੁਦ ਹੀ ਅਗਰ ਉੱਠਣਾ ਹੀ ਢਾਈ ਵਜੇ ਹੈ ਤੇ ਉਹ ਸੱਸ ਕੀ ਕਰੇਗੀ ਵਿਚਾਰੀ? ਬਸ ਸ਼ਾਦੀ ਹੋ ਗਈ, ਇਹਦਾ ਮਤਲਬ ਇਹ ਤਾਂ ਨਹੀਂ ਹਜੇ ਵੀ ਅਸੀਂ ਮਾਇਕੇ ਵਾਲੇ ਰੂਲ ਫੇਸ ਕਰੀਏ ਕਿ ਢਾਈ ਵਜੇ ਉੱਠ ਕੇ ਨੀਚੇ ਆਈਏ।
ਕੈਮਰੇ ਲੱਗੇ ਆ, ਕੁੜੀ ਦਾ ਮੋਬਾਈਲ
ਹਾਂਜੀ ਹਾਂਜੀ ਬਿਲਕੁਲ।
ਹਾਂਜੀ ਹਾਂਜੀ। ਘਰ ਦੀ ਮੈਂਬਰ ਸੀ ਸਰ, ਸਾਡੇ ਘਰ ਦੀ ਮੈਂਬਰ ਸੀ, ਸਾਡੇ
ਤभी ਉਹਨਾਂ ਨੇ ਵੀਡੀਓ ਨਿਕਾਲੀ ਆ ਨਾ।
ਜਿਹੜਾ ਤੁਹਾਡਾ ਉਹ ਜਿਹੜਾ ਗੋਲਡ ਜੇ ਕਹਿ ਰਹੇ, ਜਿਹੜਾ ਸਾਡਾ ਗੋਲਡ ਵਗੈਰਾ ਪਿਆ, ਉਹ ਕੀ ਉਹ ਤੁਹਾਡੇ ਕੋਲ ਹੈ ਕਿ ਉਹਨਾਂ ਕੋਲ ਹੈ ਗੋਲਡ?
ਘਰ ਦੀ।
ਨਹੀਂ, ਉਹ ਲੈ ਗਏ ਹੋਏ ਤਿੰਨ ਟੈਚੀ, ਕਿਸ ਗੱਲ ਦਾ ਪ੍ਰੂਫ ਹੈ? ਉਹ ਸਾਰਾ ਸਮਾਨ ਲੈ ਕੇ ਗਏ ਨੇ।
ਉਹ ਸੀਸੀਟੀਵੀ ਫੁਟੇਜ ਜਿਹਦੇ ਵਿੱਚ ਰੱਸੀ ਦੇ ਵਿੱਚ ਲਟਕਾ, ਉਹਦੇ ਵਿੱਚ ਕੀ ਸੱਚਾਈ ਹੈਗੀ?
ਹਾਂਜੀ ਹਾਂਜੀ।
ਉਹ ਮੈਂ ਦੱਸ ਮੈਂ ਦੱਸ
ਹਾਂਜੀ, ਇੱਥੇ ਦੱਸ ਦਿਓ।
ਹੂੰ ਹੂੰ ਜਿੱਦਾਂ ਮਰਜੀ।
ਇੱਕ ਸੀਸੀਟੀਵੀ ਦੇ ਵਿੱਚ ਵੀਡੀਓ ਦਿਖਾ ਰਹੇ ਜਿਹੜੀ ਜੁਐਲਰੀ ਉਤਾਰ ਰਹੇ, ਉਹਦਾ ਕੀ ਹੈ?
ਉਹ ਕੱਪੜੇ ਹੈ।
ਨਹੀਂ, ਉਹ ਇਸ ਤਰ੍ਹਾਂ ਹੈਗਾ, ਸਾਡੀ ਨੂੰਹ ਦਾਖਲ ਸੀਗੀ।
ਤੁਸੀਂ ਦੱਸਣਾ ਕਿ ਉਹਨਾਂ ਨੇ ਦੱਸਣਾ ਜੀ?
ਮੈਂ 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 ਦੱਸਾਂ,
ਨਹੀਂ ਨਹੀਂ, ਇਹ
ਇੱਕ ਮਿੰਟ।
ਸੀਗੀ ਹਸਪੀਟਲ, ਠੀਕ ਹੈ ਜੀ। ਡਿਸ
ਹਾਂਜੀ ਹਾਂਜੀ।
ਹਾਂਜੀ ਹਾਂਜੀ।
ਡਿਸਚਾਰਜ ਤੋਂ ਬਾਅਦ ਜਦੋਂ ਘਰ ਆਈ ਹੈਗੀ ਹੈ, ਘਰ ਜਾ ਕੇ ਉਹਨੇ ਉੱਤੇ ਦੇਖਿਆ, ਉੱਤੇ ਇੰਨਾ ਕੁ ਗੰਦ ਔਰ ਖਲੇਰਾ ਪਿਆ ਹੋਇਆ ਸੀਗਾ। ਉਹਨੇ ਕੰਮ ਵਾਲੀ ਨੇ ਕਿਹਾ ਵੀ ਬੇਟੇ ਕੱਪੜੇ ਲੈ ਆ। ਕਹਿੰਦੀ ਆਂਟੀ ਕੱਪੜੇ ਬਹੁਤ ਗੰਦੇ हैं, आप ना इसको मैं लिफाफे में डाल देती हूँ, आप पीछे से उतार के पीछे वाशरूम में अंदर ले जाके अलग करके दे दो, मैं ऐसे ही इसको धुला दूँगी। ਔਰ ਇਹਨਾਂ ਨੇ ਉਹ ਵਾਲਾ ਮੁੱਦਾ ਬਣਾ ਲਿਆ ਵੀ ਉਹਦੇ ਵਿੱਚ ਸੋਨਾ ਭਰ ਕੇ ਉਤਾਰਿਆ। ਸਰ ਤੁਸੀਂ ਸਾਰੇ ਇੰਨੇ ਲਰਨਡ ਪਰਸਨ ਹੈਗੇ ਹੋ, ਕੋਈ ਵੀ ਅਸੀਂ ਕੰਮ ਵਾਲੀ ਦੇ ਥਰੂ ਸੋਨਾ ਇੱਦਾਂ ਉਤਾਰਾਂਗੇ? ਔਰ ਸੈਕੰਡ, ਅਸੀਂ ਆਪਣੇ ਘਰ ਦੇ ਵਿੱਚ ਸਾਨੂੰ ਕਿਹੜੀ ਚੀਜ਼ ਦਾ ਡਰ ਹੈਗਾ ਜਿਹੜਾ ਅਸੀਂ ਸੋਨਾ ਇੱਦਾਂ ਉਤਾਰਾਂਗੇ ਪਿੱਛੋਂ ਦੀ ਜਾ ਕੇ? ਦੇਖੋ ਨਾ, ਇੱਕ ਆਪਣੇ ਹੱਥ ਇੱਕ ਕਲਿੱਪ ਲੱਗ ਗਈ ਵੀ ਇਹ ਉਤਾਰਦੇ ਪਏ ਨੇ, ਉਹਨੂੰ ਆਪਾਂ ਜਿੱਦਾਂ ਮਰਜ਼ੀ ਮੋੜ ਤੋੜ ਕਰੀ ਜਾਈਏ, ਲੇਕਿਨ ਇੱਕ ਜਨਰਲ ਸੈਂਸ ਚਾਹੀਦੀ ਹੈਗੀ ਹੈ ਵੀ ਘਰ ਦਾ ਬੰਦਾ ਜਿਹੜਾ ਸੋਨਾ ਉਤਾਰੇਗਾ, ਕਿਆ ਉਹ ਆਪਣੇ ਘਰ ਦੇ ਵਿੱਚ ਆਪ ਹੀ ਚੋਰੀ ਕਰੇਗਾ? ਉਹਦੇ ਕੋਈ ਬਾਹਰ ਕੋਈ ਜਾਂ ਤਾਂ ਉਹਦੇ ਕੋਈ ਥੱਲੇ ਉਹਦੇ ਮਾਂ ਪਿਓ ਬੈਠੇ ਹੋਣੇ ਹੈਗੇ ਵੀ ਸਾਨੂੰ ਡਰ ਸੀਗਾ ਵੀ ਭਾਈ ਉਹਨਾਂ ਨਾਲ ਕੀ ਕਿਤੇ ਉਹ ਨਾ ਦੇਖ ਲੈਣ। ਯਾਰ ਕਿਆ ਮਤਲਬ ਨੌਨਸੈਂਸ ਦੀ ਗੱਲਾਂ ਹੈਗੀਆਂ ਵੀ ਉਹ ਉਸ ਕੱਪੜਿਆਂ ਨੂੰ ਆਪਾਂ ਸੋਨੇ ਦਾ ਰੂਪ ਦਿੱਤਾ। ਸਰ ਪ੍ਰਮਾਤਮਾ ਬਹੁਤ ਵੱਡੀ ਚੀਜ਼ ਹੈਗੀ ਹੈ, ਉਸ ਪਰਮਾਤਮਾ ਦੇ ਅੱਗੇ ਕੋਈ ਨਹੀਂ ਜਿੱਤ ਸਕਦਾ। ਅਲਟੀਮੇਟਲੀ ਆਪਾਂ ਉਹਦੀ ਅਦਾਲਤ 'ਤੇ ਜਾਣਾ ਹੀ ਜਾਣਾ ਹੈਗਾ ਵੇ। ਅਗਰ ਮੈਂ ਗਲਤ ਕੀਤਾ ਨਾ ਤਾਂ ਮੇਰਾ ਸੱਤਿਆਨਾਸ਼ ਹੋਏਗਾ, ਸਰਵਨਾਸ਼ ਹੋਏਗਾ, ਮੇਰੇ ਪਰਿਵਾਰ ਦਾ ਹੋਏਗਾ, ਲੇਕਿਨ ਅਗਰ ਕਿਸੇ ਨੂੰ ਆਪਾਂ ਕਰਾਂਗੇ ਤਾਂ ਰੱਬ ਬਖਸ਼ਦਾ ਕਿਸੇ ਨੂੰ ਵੀ ਨਹੀਂ ਹੈਗਾ। ਬੜੀ ਵੱਡੀ ਮਾਰ ਹੈ ਹੁੰਦੀ ਦੇਖਣ ਨਾਲ।
ਤੁਸੀਂ ਤੁਸੀਂ ਕਹਿੰਦੇ ਹੋ ਸੋਨਾ ਸਾਰੇ ਉਹ ਉਹ ਵਾਪਸ ਲੈ ਗਏ ਆ?
ਸਰ ਸਾਰਾ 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 ਟੈਚੀਆਂ ਹੀ ਭਰ ਕੇ ਲੈ ਗਈ ਹੈਗੀ ਹੈ।
ਤੁਹਾਡੇ ਕੋਲ ਕੋਈ ਪ੍ਰੂਫ ਹੈ? ਤੁਹਾਡੇ ਕੋਲ ਪ੍ਰੂਫ ਹੈ ਇਸ ਬਾਰੇ ਕੋਈ ਵੀ ਉਹ ਸੋਨਾ ਲੈ ਕੇ ਗਿਆ?
ਕਿਹੜਾ ਜੀ? ਸਰ ਮੇਰੀ ਗੱਲ ਨਹੀਂ ਸਮਝੇ ਹੈਗੇ। ਪ੍ਰੂਫ ਤਾਂ ਉਸ ਚੀਜ਼ ਦਾ ਹੁੰਦਾ ਹੈਗਾ ਨਾ ਜਦੋਂ ਮੈਂ ਕੋਲ ਬਹਿ ਕੇ ਕੋਈ ਕੰਮ ਕਰਦਾ ਪਿਆ ਹੈਗਾ। ਜਿਹੜੀ ਚੀਜ਼ ਦਾ ਮੈਨੂੰ ਪਤਾ ਹੀ ਨਹੀਂ ਹੈਗਾ, ਸਾਰਾ ਉਹ ਸਮਾਨ ਕੁੜੀ ਦੇ ਕੋਲ ਪਿਆ ਹੋਇਆ ਹੈਗਾ ਆਪਣੀ। ਦੇਖੋ ਸਾਡੇ ਘਰਾਂ ਦੇ ਵਿੱਚ ਨੂੰਹ ਧੀ ਦੇ ਵਿੱਚ ਦ- ਦਖਲ ਨਹੀਂ ਦਿੰਦੇ ਹੈਗੇ ਵੀ ਠੀਕ ਹੈ, ਇੱਕ ਚੀਜ਼ ਇਹਦੀ ਹੈਗੀ ਹੈ, ਇਹ ਸੰਭਾਲੇ, ਇਹ ਆਪਣੇ ਕੋਲ ਰੱਖੇ, ਪਾਵੇ, ਲਾਵੇ, ਰੱਖੇ, ਜੋ ਮਰਜ਼ੀ ਕਰੇ।
ਹੂੰ
ਅਗਰ ਉਸ ਦੇ ਵਿੱਚ ਉਹ ਪਲਾਨਿੰਗ ਕਰਕੇ ਉਹ ਕਰਦੀ ਵੀ ਹੈਗੀ ਤਾਂ ਸਾਡਾ ਤਾਂ ਯਾਰ ਇੰਨਾ ਨਹੀਂ ਦਿਮਾਗ ਚੱਲਦਾ ਹੈਗਾ ਵੀ ਅਸੀਂ, ਕਿਉਂਕਿ ਸਾਡੇ ਨਾਲ ਫੇਸ ਨਹੀਂ ਨਾ ਹੋਈ ਹੋਈਆਂ।
ਹੂੰ।
ਸਾਡੇ ਨਾਲ ਇਹ ਗੱਲਾਂ ਫੇਸ ਨਹੀਂ ਹੋਈਆਂ ਹੈਗੀਆਂ। ਇਹ ਵੀ ਕੁੜੀ ਮੈਂ ਘਰੋਂ ਆਪ ਹੀ ਵਿਆਹੀਆਂ ਹੋਈਆਂ, ਇਹਦੇ ਨਾਲ ਦੀਆਂ ਨੌ ਨੌ ਧੀਆਂ ਮੈਂ ਹੋਰ ਲਿਆਂਦੀਆਂ ਹੋਈਆਂ ਹੈਗੀਆਂ ਵੇ।
ये फर्स्ट टाइम है हम ऐसे आए हैं।
ਮਤਲਬ ਸਾਡੇ ਨਾਲ ਸਰ, ਮਤਲਬ ਇਹੋ ਜਿਹੀ ਅਨਹੋਣੀ, this is the first time ਵੀ ਮੈਂ ਆਪਣੀ ਪੈਂਹਠ ਸਾਲ ਦੀ ਉਮਰ 'ਚ ਇਹੋ ਜਿਹੀ ਚੀਜ਼ ਦੇਖੀ ਹੈਗੀ। ਮੈਂ ਤਾਂ ਕਹਿੰਦਾ ਸੀ ਕਿ ਰੱਬ ਇਹ ਮੈਨੂੰ ਪਹਿਲਾਂ ਚੱਕ ਲੈਂਦਾ, ਇਹ ਬਾਅਦ 'ਚ ਜੋ ਹੁੰਦਾ ਹੋ ਜਾਂਦਾ।
ਠੀਕ ਹੈ।
ਨਹੀਂ ਲੱਗਣੀ ਆ ਜੀ। ਮੈਂ ਹੀ ਪਿਊਸ਼ ਦਾ ਰਿਸ਼ਤਾ ਕਰਾਇਆ ਸੀਗਾ ਕਿ ਮੇਰਾ ਚਲ ਦੋਹਤਾ ਹੈ, ਅੱਛਾ ਬ- ਬੜਾ ਅੱਛਾ ਮੇਰਾ ਬੱਚਾ ਵਾ, ਮੈਂ ਰਿਸ਼ਤਾ ਕਰਾ ਦਾਂ। ਮੈਨੂੰ ਇਹ ਲੱਗੇ ਬੜੇ ਸ਼ਰੀਫ ਨੇ, ਪਰ ਮੈਨੂੰ ਕੀ ਪਤਾ ਸੀ ਕਿ ਮੈਂ ਦੋ ਘਰ ਖਰਾਬ ਕਰਦੀ ਪਈ ਹਾਂ, ਇੱਕ ਆਪਣੇ ਦੋਹਤੇ ਦਾ ਅਤੇ ਇੱਕ ਆਪਣੀ ਧੀ ਦਾ। ਜਦੋਂ ਦੀ ਇਹ ਵਿਆਹੀ ਆਈ, ਮੇਰੀ ਧੀ ਚਾਰ ਵਾਰੀ ਹੋਸਪਿਟਲ ਦਾਖਲ ਹੋਈ ਹੈ। ਅੱਜ ਤੱਕ ਮੇਰੀ ਧੀ ਕਦੀ ਹੋਸਪਿਟਲ ਦਾਖਲ ਨਹੀਂ ਹੋਈ ਸੀਗੀ ਅਤੇ ਮੇਰੀ ਧੀ ਘਰੇ ਕਹਿੰਦੀ ਰੋਟੀ ਨਹੀਂ ਮਿਲਦੀ। ਇਹ ਜੇ ਤਿੰਨ ਮਹੀਨੇ ਰਹੀ, ਇਹਨੇ ਤਿੰਨ ਮਹੀਨੇ ਬਾਜ਼ਾਰ ਹੀ ਰੋਟੀ ਖਾਧੀ ਹੈ। ਘਰ ਤਾਂ ਕਦੀ ਇਹਨਾਂ ਨੇ ਰੋਟੀ ਖਾਧੀ ਨਹੀਂ, ਨਾ ਮੇਰੇ ਦੋਹਤੇ ਨੇ ਨਾ ਇਹਨੇ ਰੋਟੀ ਖਾਧੀ ਹੈ। ਅਤੇ ਜਿਹੜੇ ਦੋ ਤਿੰਨ ਮਹੀਨੇ ਪਹਿਲੇ ਵੀ ਮੰਗੀ ਰਹੀ, ਉਹ ਵੀ ਬਾਜ਼ਾਰ ਹੀ ਰੋਜ਼ ਖਾਂਦੇ ਰਹੇ ਨੇ। ਅਤੇ ਐਵੇਂ ਇਲਜ਼ਾਮ ਝੂਠੇ ਲਗਾਏ ਜਾਣ। ਮੇਰੀ ਧੀ ਨੂੰ ਤਾਂ ਆਪ ਹੀ ਨਹੀਂ ਰੋਟੀ ਮਿਲਦੀ ਸੀਗੀ। ਇੰਨਾ ਕੁ ਉਹਨੂੰ ਟੋਰਚਰ ਕੀਤਾ, ਇੰਨਾ ਕੁ ਟੋਰਚਰ ਕੀਤਾ, ਵਿਚਾਰੀ ਬੇਹੋਸ਼ ਰਹਿੰਦੀ ਸੀ, ਮਾਰ ਕੁੱਟ ਕੇ ਉਹਨੂੰ ਸੁੱਟ ਗਏ। ਮੈਂ ਤਾਂ ਆਪਣੇ ਕੁੜਮਾਂ ਕੋਲੋਂ ਵੀ ਹੱਥ ਜੋੜ ਕੇ ਮਾਫੀ ਮੰਗਦੀ ਹਾਂ ਕਿ ਮੇਰੀ ਇੰਨੀ ਕੁ ਬਦਨਾਮੀ ਹੋ ਰਹੀ ਹੈ ਕਿ ਤੁਸੀਂ ਇਹ ਦੋਹਤੇ ਦਾ ਰਿਸ਼ਤਾ ਕਰਾਇਆ ਕਿ ਸਾਡੇ ਸਾਰੇ ਖਾਨਦਾਨ ਦੀ ਬੇਇੱਜ਼ਤੀ ਕਰਤੀ ਹੈ। ਮੇਰੇ ਤਾਂ ਮੇਰੀ ਕੁੜੀ ਨੂੰ, ਮੇਰੇ ਦੋਹਤੇ ਨੂੰ ਇਨਸਾਫ ਮਿਲਣਾ ਚਾਹੀਦਾ ਹੈ ਕਿ ਇਹੋ ਜਿਹੀ ਕੁੜੀ ਆਈ ਉਹਨਾਂ ਦੀ ਕਿ ਮੇਰਾ ਆਪਣਾ ਵੀ ਘਰ ਖਰਾਬ ਹੋ ਗਿਆ। ਮੇਰੇ ਦੋ ਘਰ ਖਰਾਬ ਹੋਏ, ਮੇਰੇ ਪੋ ਦੋਹਤੇ ਦਾ ਹੋਇਆ, ਮੇਰੀ ਧੀ ਦਾ ਘਰ ਖਰਾਬ ਹੋਇਆ ਅਤੇ ਮੈਨੂੰ ਵੀ ਜਿਹੜੀ ਕੁੜਮਾਂ ਕੋਲੋਂ ਬਦਨਾਮੀ ਮਿਲੀ, ਮੁਕਤ ਦੀ ਮਿਲਦੀ ਪਈ ਹੈ।
ਕੁੜੀ ਵਾਲੇ ਤੁਹਾਡੇ ਰਿਸ਼ਤੇਦਾਰ ਸੀ?
ਜੀ, ਅਗਰ ਗੱਲ ਕਰੀਏ, ਤੁਸੀਂ ਪਹਿਲਾਂ ਮਾਮਲਾ ਦਰਜ ਕਰਾਇਆ ਸੀਗਾ ਉਹਨਾਂ ਉੱਤੇ?
ਕੁੜੀ ਵਾਲੇ ਤੁਹਾਡੇ ਰਿਸ਼ਤੇਦਾਰ?
ਹਾਂਜੀ।
ਮਾਮਲਾ ਪਹਿਲਾਂ ਤੁਹਾਡੇ ਵੱਲੋਂ ਹੀ ਦਰਜ ਕਰਾਇਆ ਗਿਆ ਸੀ ਨਾ ਉਹਨਾਂ ਦੇ ਉੱਤੇ, ਜਿਹੜਾ ਕੰਪਲੇਂਟ
ਕੀ ਚੀਜ਼?
F I R
ਨਹੀਂ ਸਰ, ਉਹ
ਦਿੱਤੀ ਸੀ ਪੁਲਿਸ ਨੂੰ?
ਉਹ ਉਹ ਮਾਰ ਕੁੱਟ ਕੇ ਮੇਰੀ ਧੀ ਨੂੰ ਸੁੱਟ ਗਏ।
ਮੈਂ
ਸਾਨੂੰ ਤਾਂ ਕਿਸੇ ਨੂੰ ਪਤਾ ਹੀ ਨਹੀਂ ਜੀ, ਸਾਨੂੰ ਤਾਂ ਪਤਾ ਹੀ ਨਹੀਂ ਲੱਗਾ ਕਦੋਂ ਮਾਰ ਕੁੱਟ ਕੇ ਸੁੱਟ ਗਏ। ਉਹ ਸਾਰੇ ਆਏ ਜੀ, ਕਹਿੰਦੇ ਧੀ ਦੇ ਘਰ 'ਚ ਦਖਲ ਦਿੰਦੀ ਮਾਂ। ਮੈਂ ਧੀ ਦਾ ਘਰ ਬਰਬਾਦ ਕਰਨਾ ਸੀ? ਤੀਹ ਸਾਲਾਂ ਦਾ ਤਾਂ ਮੈਂ ਆਪਣੀ ਧੀ ਦਾ ਘਰ ਬਰਬਾਦ ਕੀਤਾ ਨਹੀਂ ਜੀ। ਹੁਣ ਮੈਂ ਤੇ ਆਇਆ ਆਪਣੀ ਧੀ ਦਾ ਘਰ ਬਰਬਾਦ ਕਰ, ਮੈਂ ਤੇ ਵਸਾਇਆ ਸੀਗਾ ਕਿ ਇਹਦਾ ਵਿਆਹ ਹੋ ਜੇ, ਚੱਲ ਮੇਰੇ ਰਿਸ਼ਤੇਦਾਰ ਬਣ ਜਾਣ ਜੀ।
ਠੀਕ ਹੈ ਜੀ।
सारी जनता को एक अपील करना चाहती हूँ कि हर बार लड़के वाले गलत नहीं होते, कई बार लड़की वाले भी गलत हो सकते हैं। दोनों पक्षों की बात सुनी जाए और हमें इंसाफ दिलाया जाए। इस बात पर मानयोग सी पी साहब से भी मेरा आवेदन है कि प्लीज़ हमारी बात पर थोड़ा सा नज़र फेरे वो, ठीक है, और हमें इंसाफ दिलाएं।
Thank
ਜਿਸ ਵੇਲੇ ਮਾਰ ਕੇ ਸੁੱਟ ਗਏ, ਮੈਂ ਉਹਨਾਂ ਨੂੰ ਹਸਪੀਟਲ ਲੈ ਕੇ ਗਿਆ ਡੀ ਐਮ ਸੀ ਦੇ ਵਿੱਚ। ਡੀ ਐਮ ਸੀ ਦੇ ਵਿੱਚ ਕਰਕੇ ਮੈਂ ਕਿਹਾ, ਯਾਰ ਕਿਉਂ ਘਰ ਦੀ ਇੱਜ਼ਤ ਆਪਾਂ ਇਹੋ ਜਿਹੀ ਗੱਲ ਕਰਨੀ ਹੈਗੀ ਹੈ ਵੀ ਛੱਡੋ, ਕੋਈ ਗੱਲ ਨਹੀਂ, ਬਹਿ ਕੇ ਗੱਲ ਕਰ ਲਾਂਗੇ। ਇਨ ਦੀ ਮੇਨ ਟਾਈਮ ਸਵੇਰੇ ਉਹਦੇ ਫਾਦਰ ਨੇ ਸਾਡੇ ਅਗੇਂਸਟ ਕੰਪਲੇਂਟ ਕਰਤੀ। ਇੱਕ ਤਾਂ ਮਾਰ ਕੇ ਔਰ ਉਸ ਤੋਂ ਜਾ ਕੇ ਸਾਡੇ ਉੱਤੇ ਕੰਪਲੇਂਟ ਕਰ ਦਿੱਤੀ। ਸਾਡੇ ਉੱਤੇ ਕੰਪਲੇਂਟ ਕਰਨ ਤੋਂ ਬਾਅਦ ਫਿਰ ਅਸੀਂ ਕਿਹਾ, ਯਾਰ, ਇਹ ਤਾਂ ਜ਼ਿਆਦਾ ਹੀ ਨਜਾਇਜ਼ ਹੋ ਰਹੀ ਹੈਗੀ। Then we have gone, ਉਸ ਤੋਂ ਬਾਅਦ ਕੁੜੀ ਨੂੰ ਛੁੱਟੀ ਆਈ, ਉਹਦੀ ਐਮ ਐਲ ਆਰ ਕਟਾ ਕੇ ਤੇ ਫਿਰ ਅਸੀਂ ਪਰਚਾ ਦਿੱਤਾ। ਉਹਦੇ ਵਿੱਚ ਚਾਰ ਨਾਮ ਸੀਗੇ।